ਅਰਬ ਦੇਸ਼ਾਂ, ਤੁਰਕੀ, ਈਰਾਨ ਆਦਿ ਦੇ ਆਪਸੀ ਰਿਸ਼ਤੇ ਵੀ ਕਾਫੀ ਗੁੰਝਲਦਾਰ ਨੇ। ਪੱਛਮੀ ਏਸ਼ੀਆ ਤੇ ਉੱਤਰੀ ਅਫ਼ਰੀਕਾ 'ਚ ਕਈ ਥਾਵਾਂ ਤੇ ਇਹਨਾਂ ਦੇਸ਼ਾਂ ਦੇ ਵਿਚਕਾਰ ਪ੍ਰੌਕਸੀ ਯੁੱਧ ਚੱਲ ਰਹੇ ਨੇ। ਲੈਬਨਾਨ ਵਿੱਚ ਹਿਜ਼ਬੁੱਲਾ, ਯਮਨ 'ਚ ਹੂਥੀ, ਇਰਾਕ 'ਚ ਕੁਝ ਧੜਿਆਂ ਨੂੰ ਈਰਾਨ ਦਾ ਸਮਰਥਨ ਪ੍ਰਾਪਤ ਹੈ, ਤਾਂ ਉਹਨਾਂ ਦੇਸ਼ਾਂ ਵਿੱਚ ਉਹਨਾਂ ਦੇ ਵਿਰੋਧੀਆਂ ਨੂੰ ਖਾੜੀ ਦੇਸ਼ ਮਦਦ ਕਰਦੇ ਨੇ। ਸੁਡਾਨ ਵਿੱਚ ਵੀ ਅਜਿਹਾ ਹੀ ਹੋ ਰਿਹਾ ਹੈ। ਹਾਲ ਹੀ ਦੇ ਵਿੱਚ ਸੀਰੀਆ 'ਚ ਸੱਤਾ ਤਬਦੀਲੀ ਹੋਈ। ਪਹਿਲਾਂ ਸੱਤਾ ਤੇ ਕਾਬਜ ਬਸ਼ਰ ਅਲ ਅਸਦ ਈਰਾਨ ਦੇ ਕਰੀਬੀ ਸਨ, ਤਾਂ ਹੁਣ ਸੱਤਾ 'ਚ ਆਏ ਅਲ ਜੁਲਾਨੀ ਤੁਰਕੀ ਅਤੇ ਕਤਰ ਦੇ ਕਰੀਬੀ ਨੇ। ਪਿਛਲੇ 2 ਸਾਲਾਂ ਦੀ ਤਬਾਹੀ ਗਾਜ਼ਾ ਤੋਂ ਇਲਾਵਾ ਲੈਬਨਾਨ, ਯਮਨ, ਸੀਰੀਆ ਤੇ ਈਰਾਨ ਨੂੰ ਭੁਗਤਣੀ ਪਈ ਹੈ। ਈਰਾਨ ਤੇ ਇਜ਼ਰਾਈਲ 'ਚ ਫਲਸਤੀਨ ਦੇ ਸਮਰਥਨ ਨੂੰ ਲੈ ਕੇ 12 ਦਿਨਾਂ ਦੀ ਭਿਆਨਕ ਲੜਾਈ ਚੱਲੀ। ਇਸ ਵਿੱਚ ਅਮਰੀਕਾ ਨੇ ਵੀ ਈਰਾਨ ਦੇ ਪਰਮਾਣੂ ਪਲਾਂਟਾਂ ਤੇ ਬੰਬਾਰੀ ਕੀਤੀ ਸੀ। ਗਾਜ਼ਾ ਦੇ ਸਮਰਥਨ 'ਚ ਹਿਜ਼ਬੁੱਲਾ ਤੇ ਹੂਥੀਆਂ ਨੇ ਇਜ਼ਰਾਈਲ ਤੇ ਹਮਲੇ ਕੀਤੇ ਸੀ। ਯਮਨ 'ਚ ਹੂਥੀਆਂ ਨੇ ਇਜ਼ਰਾਈਲ ਦੇ ਨਾਲ-ਨਾਲ ਅਮਰੀਕਾ ਦੇ ਕਈ ਟਿਕਾਣਿਆਂ ਤੇ ਵੀ ਬੰਬਾਰੀ ਕੀਤੀ ਸੀ। ਇਸੇ ਦੌਰਾਨ ਹੀ ਸੀਰੀਆ 'ਚ ਤਖਤਾ ਪਲਟ ਹੋ ਗਿਆ। ਉਸ ਸਮੇਂ ਇਜ਼ਰਾਈਲ ਨੇ ਗੁਲਾਨ ਹਾਈਟਸ ਦੇ ਖੇਤਰ ਤੇ ਆਪਣੇ ਕਬਜ਼ੇ ਨੂੰ ਹੋਰ ਵਧਾ ਦਿੱਤਾ। ਹਿਜ਼ਬੁੱਲਾ ਨੂੰ ਵੀ ਵੱਡਾ ਨੁਕਸਾਨ ਹੋਇਆ, ਹਮਾਸ ਨੂੰ ਗੰਭੀਰ ਝਟਕੇ ਲੱਗੇ।